ਬੀਜੇਪੀ ਤੋਂ ਖਬਰ ਆਈ ਸੀ ਵੀ sunil jakhar ਨੇ ਰਿਜ਼ਾਈਨ ਕੀਤਾ, ਕਿਉਂਕਿ ਕਾਂਗਰਸ ਛੱਡ ਕੇ ਆਏ ਸੀ, ਕਾਂਗਰਸ ਪ੍ਰਧਾਨ ਸੀ, ਇੱਥੇ ਪ੍ਰਧਾਨ ਬਣਿਆ ਆ ਕੇ ਰਿਜ਼ਾਈਨ ਕਰਤਾ। ਹਾਲਾਂਕਿ ਬੀਜੇਪੀ ਟਾਈਟ ਲਿਪਡ ਹੈ, ਲੇਕਿਨ ਡਿਨਾਇਲ ਆ ਰਿਹਾ ਵੀ ਇੱਦਾਂ ਦੀ ਕੋਈ ਗੱਲ ਨਹੀਂ ਹੈਗੀ।
ਦੇਖੋ, you know Jakhar ਸਾਹਿਬ ਬੜੇ ਸੀਜ਼ਨਡ ਸਿਆਣੇ ਲੀਡਰ ਆ। ਮੈਂ ਪਰਸਨਲੀ ਉਹਨਾਂ ਦੀ ਬੜੀ ਇੱਜ਼ਤ, ਕਦਰ, ਰਿਸਪੈਕਟ ਕਰਦਾ। ਮੈਂ ਨਾ ਤਾਂ ਉਹਨਾਂ ਦਾ ਸਪੋਕਸਪਰਸਨ ਜੀ, ਨਾ ਮੈਂ ਭਾਜਪਾ ਦਾ ਸਪੋਕਸਪਰਸਨ। ਮੈਂ ਐਵੇਂ ਉਹਨਾਂ ਬਾਰੇ ਟਿੱਪਣੀ ਕਰੀ ਜਾਵਾਂ, ਮੈਂ ਸਮਝਦਾ ਮੇਰੇ ਵੱਲੋਂ ਬੜੀ ਵੱਡੀ ਕੁਤਾਹੀ ਹੈ, ਗਲਤੀ ਹੈ। He is the best person to answer it, Mister Jakhar ਆਪ ਇਸ ਗੱਲ ਦੱਸਣ, but all is not well. ਅਸਤੀਫਾ ਦੇ ਦਿੱਤਾ, ਕਿਉਂ ਦੇ ਦਿੱਤਾ? ਕਈ ਸਮੇਂ ਤੋਂ ਨਹੀਂ ਗਤੀਵਿਧੀਆਂ 'ਚ ਸ਼ਾਮਲ ਹੋ ਰਹੇ ਸੀ। ਇਹ ਤਾਂ ਰੋਜ਼ ਹੀ ਚਰਚਾ ਦਾ ਵਿਸ਼ਾ, ਜਿੰਨਾ ਉਹ ਚਰਚਾ ਤੁਸੀਂ ਕਰਦੇ ਸੀ ਉਨੀ ਮੈਨੂੰ ਪਤਾ। ਉਹਨਾਂ ਦੇ ਅੰਦਰੂਨੀ ਮਾਮਲੇ ਕੀ ਆ ਪਤਾ, ਚਲੋ ਭਾਵੇਂ ਮੈਨੂੰ ਬੜਾ ਕੁਛ ਹੈ, ਬਟ ਮੈਂ ਕਾਹਦੇ ਲਈ ਟਿੱਪਣੀ ਕਰਨੀ, ਉਹ ਆਪ ਹੀ ਦੱਸਣਗੇ ਸਿਆਣੇ ਬੰਦੇ।
Sir, all is not well ਇਹ ਸ਼੍ਰੋਮਣੀ ਅਕਾਲੀ ਦਲ ਬਾਰੇ ਵੀ ਕਿਹਾ ਜਾਂਦਾ ਹੈ। ਤੁਸੀਂ ਦੇਖਿਆ ਕਿ ਬੈਕ ਟੂ ਬੈਕ ਜਲੰਧਰ 'ਚ ਕਿੰਨਾ ਪ੍ਰੈਸ ਕਾਨਫਰੰਸਿਸ ਹੁੰਦੀਆਂ ਤੇ ਹੁਣ ਪੰਚਾਇਤੀ ਚੋਣਾਂ ਵੀ ਆ ਰਹੀਆਂ, ਕਿੰਨੀ ਕੁ ਤਿਆਰੀ ਹੈ ਸਰ?
ਦੇਖੋ, ਪੰਚਾਇਤੀ ਚੋਣਾਂ ਨੂੰ ਲੈ ਕੇ ਸਰਕਾਰ ਦਾ ਜੋ ਰਵੱਈਆ ਰਿਹਾ, ਪਹਿਲਾਂ ਤਾਂ ਚੋਣਾਂ ਕਰਾਉਣਾ ਹੀ ਨਹੀਂ ਚਾਹੁੰਦੇ ਸਨ। ਕੋਰਟਾਂ ਦੀ ਝਾੜ ਤੋਂ ਬਾਅਦ ਇਹ ਚੋਣਾਂ ਅਨਾਊਂਸ ਹੋਈਆਂ ਨੇ। ਅਨਾਊਂਸ ਹੋਣ ਵਿੱਚ ਆਲਮੋਸਟ ਛੇ ਅੱਠ ਮਹੀਨੇ ਲੈਪਸ ਕਰਤੇ ਆ। ਚੋਣਾਂ ਦੀ ਟਾਈਮਿੰਗ ਬੜੀ ਗਲਤ ਆ। ਚੋਣਾਂ ਕਰਾਈਆਂ ਜਾਂਦੀਆਂ ਜਦੋਂ ਕਿਸਾਨ, ਪਿੰਡ ਵਾਲੇ, ਖੇਤ ਮਜ਼ਦੂਰ ਵਿਹਲੇ ਹੋਣ, ਪਿੰਡਾਂ ਦੀ ਚੋਣ ਹੈ। ਚੋਣਾਂ ਹੁਣ ਕਰਾਈਆਂ ਜਾ ਰਹੀਆਂ ਜਦੋਂ ਵਾਢੀ ਐਨ ਸਿਖਰਾਂ 'ਤੇ ਚੜ੍ਹ ਪਈ ਆ, ਉਹਨਾਂ ਦਿਨਾਂ 'ਚ ਚੋਣਾਂ ਕਰਾਈਆਂ ਜਾ ਰਹੀਆਂ। ਅਤੇ ਲੋਕ ਹੁਣ ਕਿਸਾਨ ਲਈ ਜਾਂ ਖੇਤ ਮਜ਼ਦੂਰ ਲਈ, ਜਿਹਨੇ ਮਜ਼ਦੂਰੀ ਲੈਣੀ ਆ ਜਾਂ ਜਿਹਦੀ ਖੇਤ 'ਚ ਫਸਲ ਖਲੋਤੀ ਹੈ, ਉਹਦੇ ਲਈ ਪ੍ਰਾਇਰਟੀ ਆਪਦਾ ਖੇਤ ਸਾਂਭਣਾ ਹੋਊਗਾ, ਫਸਲ ਸਾਂਭਣੀ ਹੋਊਗੀ ਕਿ ਵੋਟਾਂ ਹੋਣਗੀਆਂ? ਉਹਦੀ ਰੋਜੀ ਰੋਟੀ ਉਹਦੇ ਨਾਲ ਜੁੜੀ ਹੈ। ਤੁਸੀਂ ਉਸ ਮੌਕੇ 'ਤੇ ਰੱਖ ਲਈ ਹੈ ਜਦੋਂ ਲੋਕਾਂ ਦਾ ਧਿਆਨ ਇਲੈਕਸ਼ਨ 'ਚ ਨਹੀਂ, ਆਪਦੇ ਕੰਮਾਂ ਕਾਰਾਂ 'ਚ ਹੋਊਗਾ। ਸੋ ਇਹ ਬੜਾ ਕਲੀਅਰ ਹੋ ਗਿਆ ਕਿ ਇਹ ਫਰਸਟ ਲਾਈਨ ਆਫ ਡਿਫੈਂਸ ਕਹਿ ਲਓ ਜਾਂ ਫਰਸਟ ਲਾਈਨ ਆਫ ਲੋਕਤੰਤਰ, ਡੈਮੋਕ੍ਰੇਸੀ ਕਹਿ ਲਓ, ਪੰਚਾਇਤੀ ਚੋਣਾਂ, ਉਹਨਾਂ 'ਚ ਵੱਡੇ ਪੱਧਰ ਦੀ ਧਾਂਦਲੀ ਕਰਨ ਦੀ ਸਰਕਾਰ ਤਿਆਰੀ ਕਿ ਲੋਕ ਆਪਦੇ ਕੰਮਾਂ ਕਾਰਾਂ 'ਚ, ਵਾਢੀ 'ਤੇ ਰੁੱਝੇ ਹੋਣ ਅਤੇ ਅਸੀਂ ਜਿਹੜਾ ਮਰਜ਼ੀ ਦਬੜੂ ਖੁਸਰੂ ਕਰ ਦਈਏ। ਇਹ ਤਾਂ ਬੜਾ ਕਲੀਅਰ ਹੈ। ਦੇਖੋ, ਅੱਜ ਤੱਕ ਨਾ ਤਾਂ ਰਿਜ਼ਰਵੇਸ਼ਨ ਦੀ ਕਲੈਰਿਟੀ ਆਈ, ਕੱਲ੍ਹ ਰਾਤ ਆਈ ਆ, ਨਾ ਜਿਹੜੀਆਂ ਵੋਟਾਂ ਜਿਨ੍ਹਾਂ ਨੇ ਐਮ ਪੀ 'ਚ ਵੋਟਾਂ ਦੀਆਂ ਉਹਨਾਂ ਦੀਆਂ ਵੋਟਾਂ ਹੀ ਕੱਟਤੀਆਂ। ਉਹ ਹੁਣ ਮਤਲਬ ਐਮ ਪੀ 'ਚ ਵੋਟ ਪਾ ਗਏ ਤਿੰਨ ਮਹੀਨੇ ਪਹਿਲਾਂ, ਪੰਚਾਇਤਾਂ 'ਚ ਵੋਟ ਨਹੀਂ ਪਾ ਰਹੇ। ਕੀ ਇਹ ਲੋਕਤੰਤਰ ਹੈ? ਵੋਟਰ ਲਿਸਟ 'ਚ ਵੱਡੇ ਪੱਧਰ ਦੀ ਧਾਂਦਲੀ, ਰੈਜ਼ਰਵੇਸ਼ਨ 'ਚ ਵੱਡੇ ਪੱਧਰ ਦੀ ਧਾਂਦਲੀ। ਮੈਂ ਤੁਹਾਨੂੰ ਇੱਕੋ ਉਦਾਹਰਨ ਦਿੰਦਾ, ਕਈ ਪਿੰਡ ਤੀਜੀ ਤੀਜੀ ਵਾਰੀ ਰਿਜ਼ਰਵ ਹੋ ਗਏ, ਸੈਂਸ ਹੀ ਨਹੀਂ ਬਣਦਾ, ਰੋਟੇਸ਼ਨ ਹੈ। ਕਈ ਪਿੰਡ 'ਚ ਐਸੀ ਆਬਾਦੀ ਨਹੀਂ। ਸਾਡੇ ਮੱਤੇਵਾਲ ਬਲੋਕ ਥੱਲੇ ਇੱਕ ਬੱਲੋ ਵਾਲੀ ਪਿੰਡ ਹੈ, ਉਹ 'ਚ ਐਸੀ ਆਬਾਦੀ ਨਹੀਂ, ਉਹਨੂੰ ਰਿਜ਼ਰਵ ਕਰਤਾ ਚੱਕ ਕੇ।
ਸੋ ਜਦ ਤੁਸੀਂ ਇਸ ਕਿਸਮ ਦੀ ਹਥਕੰਡੇ ਅਪਣਾ ਰਹੇ ਹੋ ਤਾਂ ਬੜਾ ਕਲੀਅਰ ਹੈ ਕਿ ਘਬਰਾਹਟ ਹੈ ਸਰਕਾਰ ਨੂੰ। ਘਬਰਾਹਟ ਇਹ ਹੈ ਕਿ ਤਿੰਨ ਸਾਲ 'ਚ ਕੀਤਾ ਹੀ ਕੱਖ ਨਹੀਂ, ਨਾ ਤਾਂ ਹਜ਼ਾਰ ਹਜ਼ਾਰ ਰੁਪਈਏ ਧੀਆਂ ਭੈਣਾਂ ਦਾ ਦਿੱਤਾ, ਨਾ ਪਿੰਡਾਂ 'ਚ ਕੋਈ ਡਿਵੈਲਪਮੈਂਟ ਕਰਾਈ, ਸੜਕਾਂ ਸਾਰੀਆਂ ਟੁੱਟ ਭੱਜ ਗਈਆਂ ਨੇ, ਪਿੰਡਾਂ 'ਚ ਤਾਂ ਕੰਮ ਹੀ ਨਹੀਂ ਹੋ ਰਿਹਾ। ਜਿਹੜਾ ਕੋਈ ਉਹ ਫਾਈਨੈਂਸ ਕਮਿਸ਼ਨ ਸੈਂਟਰ ਦਾ ਪੈਸਾ ਆ ਰਿਹਾ ਮਾੜਾ ਮੋਟਾ ਨਰੇਗਾ ਦਾ ਉਹ ਚੱਲ ਰਿਹਾ, ਬਾਕੀ ਦਾ ਕੰਮ ਠੱਪ ਹੈ। ਸੋ ਜਦ ਕੰਮ ਕੀਤਾ ਕੋਈ ਨਹੀਂ, ਹੁਣ ਵੋਟਾਂ ਕਿਸੇ ਤਰੀਕੇ ਨਾਲ ਲੈਣੀਆਂ। ਚਲੋ ਇਹ ਵੋਟਾਂ ਸਰਕਾਰ ਨੂੰ ਪੈ ਜਾਂਦੀਆਂ ਨੇ, ਸਰਕਾਰ ਦੀ ਭਾਵੇਂ ਇਲੈਕਸ਼ਨ ਪਿੰਡਾਂ ਦੇ ਲੈਵਲ ਦੀ ਹੁੰਦੀ ਹੈ, ਕੋਈ ਇਹ 'ਚ ਰੂਲਿੰਗ ਨਹੀਂ, ਕੋਈ ਆਪੋਜੀਸ਼ਨ ਨਹੀਂ। ਇਹ ਵੇਖਿਆ ਜਾਂਦਾ ਕਿ ਚਲੋ ਜਿਹੜਾ ਸਰਪੰਚ ਬਣਦਾ ਉਹਨੂੰ ਆਸ ਹੋ ਜਾਂਦੀ ਕਿ ਸ਼ਾਇਦ ਸਾਨੂੰ ਪੈਸੇ ਆ ਜਾਣਗੇ, ਮਗਰ ਉਹ ਬੜਾ ਸਿਆਣਾ ਬੰਦਾ, ਸਾਰੇ ਮਤਲਬ ਇਹ ਜੀ ਬੜੇ ਸੋਚ ਸਮਝ ਕੇ ਹੀ ਕੰਮ ਕਰਦੇ ਆ। ਅਖੀਰ 'ਚ ਵੋਟਾਂ ਪਾਉਣ ਵੇਲੇ ਉਹ ਵੇਖਦੇ ਆ ਕਿ ਕਿਹੜਾ ਪਿੰਡ ਨੂੰ ਚਲਾ ਸਕਦਾ।
ਠੀਕ, thanks. ਸੋ ਇਹ ਸਨ ਫਾਰਮਰ ਮਿਨਿਸਟਰ Bikram Majithia, ਜਿਨ੍ਹਾਂ ਨੇ ਕੈਟਾਗੋਰੀਕਲੀ ਕਿਹਾ ਕਿ ਚਾਹੇ ਆਮ ਆਦਮੀ ਪਾਰਟੀ ਜਿਹੜੀ ਹੈ ਉਹ ਇੱਕ ਬੁਲੇਟਿਨ ਜਾਰੀ ਕਰਦੀ ਹੈ, ਚੀਫ ਮਿਨਿਸਟਰ ਹੈਲਥ ਨੂੰ ਅਪਡੇਟ ਕਰਦੀ ਹੈ ਵੀ ਕੀ ਸਿਚੁਏਸ਼ਨ ਹੈ, ਲੇਕਿਨ ਇਹ ਵਾਰ-ਵਾਰ ਕਹਿ ਰਹੇ ਨੇ, ਐਲੀਗੇਸ਼ਨ ਲਗਾ ਰਹੇ ਨੇ ਵੀ ਕੁਝ ਲੁਕਾਇਆ ਜਾ ਰਿਹਾ, ਟਰਾਂਸਪੇਰੈਂਸੀ ਹੋਣੀ ਚਾਹੀਦੀ ਹੈ। ਇਸ ਤੋਂ ਇਲਾਵਾ ਪੰਚਾਇਤੀ ਚੋਣਾਂ ਜੋ ਕਿ ਪੰਦਰਾਂ ਅਕਤੂਬਰ ਨੇ, ਉਹਨੂੰ ਲੈ ਕੇ ਵੀ ਇਹ ਗੱਲ ਕੀਤੀ ਹੈ ਔਰ ਬੀਜੇਪੀ ਦੇ ਮਾਮਲੇ ਨੂੰ ਇੰਟਰਨਲ ਮਾਮਲਾ ਕਿਹਾ ਹੈ। ਅੰਮ੍ਰਿਤਸਰ ਤੋਂ Punjab Tak ਲਈ।